ਤੁਸੀਂ ਸੁਣ ਰਹੇ ਹੋ ਕਿਤਾਬ ਬੇਲਿਓਂ ਨਿਕਲਦੇ ਸ਼ੇਰ, 11ਵਾਂ ਅੰਕ ਹੈ ਦਏ ਮਰਹੱਟਣ ਦੇਸੋਂ ਕਢਾਏ, ਹੈਨ ਮੁਸਲਮਾਨ ਇਹ ਦੁਖਦਾਏ। ਇੱਧਰ ਪੰਜਾਬ ਵਿੱਚ ਮਰਾਠੇ ਆਪਣੇ ਪੈਰ ਪੱਕੇ ਕਰ ਰਹੇ ਸਨ। ਖਾਲਸਾ ਨਿੱਤ ਚੜ੍ਹਦੇ ਸੂਰਜ ਨਵੇਂ ਇਲਾਕੇ ਮੱਲ ਰਿਹਾ ਸੀ। ਤੈਮੂਰ ਤੇ ਜਹਾਨ ਖਾਨ ਨੂੰ ਬੇਇੱਜ਼ਤੀ ਭਰੀ ਹਾਰ ਖਾ ਕੇ ਪੰਜਾਬ ਵਿੱਚੋਂ ਭੱਜਣਾ ਪਿਆ ਸੀ ਤੇ ਅਬਦਾਲੀ ਦੇ ਭੇਜੇ ਨੂਰਦੀਨ ਨੂੰ ਵੀ ਸਿੰਘਾਂ ਨੇ ਚਨਾਅ ਦੇ ਕੰਢਿਆਂ ਤੋਂ ਹੀ ਪਿੱਛੇ ਮੋੜ ਦਿੱਤਾ ਸੀ। ਇਹ ਸਭ ਕੁਝ ਇਕੱਠਾ ਜਦ ਹੀ ਅਬਦਾਲੀ ਦੇ ਅੰਦਰ ਤਰਥੱਲੀ ਮਚਾਉਂਦਾ ਤਾਂ ਉਹ ਪੰਜਾਬ ਵੱਲ ਦੇਖ ਕੇ ਦੰਦ ਪੀਹਣ ਲੱਗ ਜਾਂਦਾ ਸੀ। ਅਫ਼ਗਾਨਿਸਤਾਨ ਵਿੱਚ ਛੋਟੀਆਂ-ਮੋਟੀਆਂ ਬਗਾਵਤਾਂ ਦੀ ਸੰਘੀ ਨੱਪ ਕੇ ਜਦ ਹੀ ਉਹ ਵਿਹਲਾ ਹੋਇਆ, ਉਸਨੇ 1 ਲੱਖ ਅਫ਼ਗਾਨਾਂ ਦੀ ਫੌਜ ਤਿਆਰ ਕੀਤੀ ਤੇ ਪੰਜਾਬ ਉੱਤੇ ਚੜ੍ਹਾਈ ਕਰ ਦਿੱਤੀ। ਅਬਦਾਲੀ ਦਾ ਇਹ ਪੰਜਵਾਂ ਹੱਲਾ ਸੀ। ਐਤਕੀਂ ਉਸ ਦਾ ਜ਼ਿਆਦਾ ਖਿਆਲ ਮਰਾਠਿਆਂ ਨੂੰ ਕੁਚਲ ਦੇਣ ਬਾਰੇ ਸੀ। ਨਜੀਬੁੱਦੌਲਾ ਦੇ ਸੁਨੇਹੇ ਵੀ ਉਸ ਤੱਕ ਲਗਾਤਾਰ ਪਹੁੰਚ ਰਹੇ ਸਨ। ਜੇ ਦਿੱਲੀ ਬੈਠੇ ਮਰਾਠਿਆਂ ਨੂੰ ਨਰਮਦਾ ਪਾਰ ਭਜਾ ਦਿੱਤਾ ਜਾਵੇ ਤਾਂ ਹੀ ਅਸੀਂ ਪੰਜਾਬ ਵੱਲ ਧਿਆਨ ਦੇ ਸਕਦੇ ਹਾਂ, ਫਿਰ ਸਿਰਫ ਸਿੱਖ ਰਹਿ ਜਾਣਗੇ ਜਿਨ੍ਹਾਂ ਨਾਲ ਸਾਨੂੰ ਲੋਹਾ ਲੈਣਾ ਪਵੇਗਾ। ਆਪਣੇ ਪ੍ਰਧਾਨ ਮੰਤਰੀ ਸ਼ਾਹ ਵਲੀ ਨਾਲ ਗੱਲ ਕਰਦਿਆਂ ਸ਼ਾਹ ਬੋਲਿਆ। ਜਦ ਉਸਨੇ ਸਿਰਫ ਸਿੱਖ ਕਿਹਾ ਤਾਂ ਸ਼ਾਹ ਵਲੀ ਵੱਲ ਦੇਖ ਕੇ ਕੁਝ ਚਿਰ ਚੁੱਪ ਹੋ ਗਿਆ ਸੀ। ਸ਼ਾਹ ਦੇ ਕਾਬਲੋਂ ਤੁਰਨ ਦੀ ਖ਼ਬਰ ਪੰਜਾਬ ਬੈਠੇ ਮਰਾਠਿਆਂ ਨੂੰ ਲੱਗੀ ਤਾਂ ਉਹਨਾਂ ਦਿੱਲੀ ਕੂਚ ਕਰ ਜਾਣ ਵਿੱਚ ਪਲ ਵੀ ਨਾ ਲਾਇਆ। ਸ਼ਾਹ ਹਜੇ ਜਲਾਲਾਬਾਦ ਵੀ ਨਹੀਂ ਟੱਪਿਆ ਸੀ ਜਦ ਨੂੰ ਮਰਾਠੇ ਕਰਨਾਲ ਟੱਪ ਗਏ ਸਨ। ਉਹ ਪੂਨੇ ਤੋਂ ਇੰਨੀ ਵਾਟ ਤੇ ਬੈਠੇ ਹੋਏ ਅਬਦਾਲੀ ਨਾਲ ਹਰਗਿਜ਼ ਟੱਕਰ ਨਹੀਂ ਲੈਣਾ ਚਾਹੁੰਦੇ ਸਨ। ਠੰਡ ਸ਼ੁਰੂ ਹੁੰਦਿਆਂ ਹੀ ਸ਼ਾਹ ਨੇ ਅਟਕ ਪਾਰ ਕਰ ਲਿਆ। ਇਹ ਸ਼ਾਹ ਦਾ ਹਿੰਦੁਸਤਾਨ ਵਿੱਚ ਪਸੰਦੀਦਾ ਮੌਸਮ ਸੀ। ਗਰਮੀ ਵਿੱਚ ਉਸ ਨੂੰ ਦੂਹਰੀ ਮਾਰ ਝੱਲਣੀ ਪੈਂਦੀ ਸੀ, ਇੱਕ ਦੁਸ਼ਮਣ ਦੀ ਤੇ ਦੂਜੀ ਮੌਸਮ ਦੀ। ਅਬਦਾਲੀ ਦੇ ਅਟਕ ਪਹੁੰਚਣ ਤੋਂ ਪਹਿਲਾਂ ਹੀ ਜਹਾਨ ਖਾਨ ਨੇ ਅਟਕ ਦੇ ਕਿਲ੍ਹੇ ਤੋਂ ਪੇਸ਼ਵਿਆਂ ਦਾ ਝੰਡਾ ਪੱਟ ਸਿੱਟਿਆ। ਮਰਾਠਿਆਂ ਨੇ ਕਿਤੇ ਵੀ ਅਫ਼ਗਾਨਾਂ ਦਾ ਕੋਈ ਟਾਕਰਾ ਨਹੀਂ ਕੀਤਾ। ਟਾਕਰਾ ਕਰਨ ਲਈ ਸਾਹਮਣੇ ਆਉਣਾ ਪੈਣਾ ਸੀ ਤੇ ਉਹ ਅਫ਼ਗਾਨਾਂ ਮੂਹਰੇ ਆਏ ਹੀ ਨਹੀਂ। ਪਰ ਖਾਲਸਾ ਜੀ ਦੀ ਤਾਂ ਇਹ ਜਨਮ ਭੋਇ ਸੀ, ਉਹਨਾਂ ਇਸ ਨੂੰ ਛੱਡ ਕੇ ਕਿੱਥੇ ਜਾਣਾ ਸੀ। ਦੀਵਾਲੀ ਨੂੰ ਖਾਲਸਾ ਅੰਮ੍ਰਿਤਸਰ ਸਾਹਿਬ ਇਕੱਤਰ ਹੋਇਆ। ਸਭ ਮਿਸਲਾਂ ਦੇ ਮੁਖੀ ਸਰਦਾਰ ਅਕਾਲ ਬੁੰਗੇ ਤੇ ਗੁਰਮਤੇ ਲਈ ਬੈਠੇ ਸਨ। ਸਰਦਾਰ ਜੱਸਾ ਸਿੰਘ, ਲਹਿਣਾ ਸਿੰਘ ਭੰਗੀ, ਸਰਦਾਰ ਚੜ੍ਹਤ ਸਿੰਘ, ਜੈ ਸਿੰਘ ਕਨ੍ਹਈਆ ਸਭ ਇਸ ਗੱਲ ਲਈ ਇਕਮਤ ਸਨ ਕਿ ਅਬਦਾਲੀ ਨੂੰ ਪੰਜਾਬ ਵਿੱਚ ਸਖਤ ਟੱਕਰ ਦੇਣੀ ਚਾਹੀਦੀ ਹੈ। ਸੋ ਇਹ ਪੱਕਾ ਹੋਇਆ ਖਾਲਸਾ ਜੀ, ਅਸੀਂ ਲਾਹੌਰ ਦੇ ਚੜ੍ਹਦੇ ਵਾਲੇ ਪਾਸਿਓਂ ਅਬਦਾਲੀ ਦੇ ਲਸ਼ਕਰ ਤੇ ਧਾਵਾ ਬੋਲਾਂਗੇ। ਖਾਲਸਾ ਦਲ ਦੋ ਹਿੱਸਿਆਂ ਵਿੱਚ ਵੰਡਿਆ ਜਾਏਗਾ।
ਇੱਕ ਦਲ ਪਹਿਲਾਂ ਹੱਲਾ ਬੋਲੇਗਾ ਤੇ ਜਦ ਗਿਲਜਿਆਂ ਦਾ ਪੂਰਾ ਧਿਆਨ ਉਹਨਾਂ ਵੱਲ ਹੋ ਗਿਆ ਤਾਂ ਮਗਰੋਂ ਦੂਜਾ ਦਲ ਚੜ੍ਹਾਈ ਕਰ ਦੇਵੇਗਾ। ਸਰਦਾਰ ਜੱਸਾ ਸਿੰਘ ਨੇ ਗੁਰਮਤੇ ਵਿੱਚ ਹੋਏ ਫੈਸਲੇ ਨੂੰ ਸਭ ਸਿੰਘਾਂ ਨਾਲ ਸਾਂਝਾ ਕੀਤਾ। ਐਵੇਂ ਹੀ ਕੀਤਾ ਗਿਆ। ਸਿੱਖ ਦਲ ਦੇ ਆਉਣ ਦੀ ਖਬਰ ਜਦ ਅਬਦਾਲੀ ਨੂੰ ਪੁੱਜੀ ਤਾਂ ਉਸਨੇ ਜਹਾਨ ਖਾਨ ਨੂੰ ਫੌਜ ਦੇ ਕੇ ਸਿੰਘਾਂ ਵੱਲ ਭੇਜਿਆ। ਖਾਲਸਾ ਤਾਂ ਪਹਿਲਾਂ ਹੀ ਤਿਆਰ ਸੀ। ਸਰਦਾਰ ਜੱਸਾ ਸਿੰਘ ਤੇ ਕਨ੍ਹਈਏ ਸਰਦਾਰਾਂ ਨੇ ਜਹਾਨ ਖਾਨ ਉੱਤੇ ਹੱਲਾ ਬੋਲ ਦਿੱਤਾ। ਜਦ ਦੁਰਾਨੀ ਸਿੱਖ ਸਰਦਾਰਾਂ ਨਾਲ ਘਸਮਾਨ ਵਿੱਚ ਰੁੱਝ ਗਏ ਤਾਂ ਮੌਕਾ ਦੇਖ ਕੇ ਸਰਦਾਰ ਚੜ੍ਹਤ ਸਿੰਘ ਤੇ ਸਰਦਾਰ ਲਹਿਣਾ ਸਿੰਘ ਨੇ ਦੂਜੇ ਪਾਸਿਓਂ ਚੜ੍ਹਾਈ ਕਰ ਦਿੱਤੀ ਤੇ ਗਿਲਜਿਆਂ ਦਾ ਕਰੜਾ ਇਮਤਿਹਾਨ ਲਿਆ। ਸਿੰਘ ਦੁਰਾਨੀਆਂ ਉੱਤੇ ਕਿਆਮਤ ਬਣ ਕੇ ਟੁੱਟੇ ਸਨ। ਆਥਣ ਤੀਕ ਲੜਾਈ ਹੁੰਦੀ ਰਹੀ ਤੇ ਅਫਗਾਨ ਸਿੰਘਾਂ ਦਾ ਇਹ ਹਮਲਾ ਸਹਾਰ ਨਾ ਸਕੇ। 2000 ਦੇ ਕਰੀਬ ਪਠਾਨ ਸਿੰਘਾਂ ਨੇ ਪਰ ਬੁਲਾ ਦਿੱਤੇ। ਜਹਾਨ ਖਾਨ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਤੇ ਘੋੜੇ ਤੋਂ ਡਿੱਗ ਪਿਆ। ਭੱਜ ਕੇ ਉਸਦੇ ਕੁਝ ਸਿਪਾਹੀਆਂ ਨੇ ਉਸ ਨੂੰ ਸੰਭਾਲਿਆ। ਅਫਗਾਨਾਂ ਦਾ ਬਹੁਤ ਸਮਾਨ ਸਿੰਘਾਂ ਨੇ ਲੁੱਟ ਲਿਆ। ਜਹਾਨ ਖਾਨ ਦੇ ਫੱਟੜ ਹੋ ਜਾਣ ਮਗਰੋਂ ਅਫਗਾਨ ਲਸ਼ਕਰ ਪਿੱਛੇ ਹਟ ਗਿਆ। ਸਿੰਘ ਵੀ ਰਾਤ ਨੂੰ ਆਲੇ ਦੁਆਲੇ ਦੇ ਛੱਲਾਂ ਵਿੱਚ ਛਪੋਲ ਹੋ ਗਏ। ਉਹਨਾਂ ਦੀ ਰਣਨੀਤੀ ਇਹੋ ਹੁੰਦੀ ਸੀ ਤੇ ਉਹਨਾਂ ਮੌਕਾ ਦੇਖ ਕੇ ਅਫਗਾਨ ਲਸ਼ਕਰ ਤੇ ਮੁੜ ਹੱਲਾ ਕਰ ਦੇਣਾ ਸੀ। ਅਬਦਾਲੀ ਸਿੱਖਾਂ ਦੀ ਇਸ ਬਾਨ ਤੋਂ ਵਾਕਿਫ ਸੀ, ਪਰ ਉਹ ਬਹੁਤੀ ਦੇਰ ਪੰਜਾਬ ਵਿੱਚ ਹੀ ਬੈਠਾ ਨਹੀਂ ਰਹਿ ਸਕਦਾ ਸੀ। ਦਿੱਲੀ ਵਿੱਚ ਹੋ ਰਹੀ ਟੁੱਟ ਭੱਜ ਰੋਕਣ ਲਈ ਉਸ ਨੂੰ ਅੱਗੇ ਵਧਣਾ ਹੀ ਪੈਣਾ ਸੀ। ਸੋ ਉਸਨੇ ਸ਼ਾਹ ਵਲੀ ਦੇ ਭਰਾ ਨੂੰ ਲਾਹੌਰ ਬਿਠਾਇਆ ਤੇ ਆਪ ਅੱਗੇ ਵਧ ਗਿਆ। ਦਿੱਲੀ ਵਿੱਚ ਵਜ਼ੀਰ ਗਾਜੂਦੀਨ ਇਮਾਦੁਲ ਮੁਲਕ ਨੇ ਬਾਦਸ਼ਾਹ ਆਲਮਗੀਰ ਕਤਲ ਕਰਵਾ ਦਿੱਤਾ ਸੀ ਤੇ ਸ਼ਾਹੀ ਘਰਾਣੇ ਵਿੱਚੋਂ ਆਪਣੀ ਇੱਕ ਕਠਪੁਤਲੀ ਨੂੰ ਤਖਤ ਤੇ ਬਿਠਾ ਦਿੱਤਾ। ਅਬਦਾਲੀ ਸਹਾਰਨਪੁਰ ਆ ਲੱਥਾ, ਜਿੱਥੇ ਉਸ ਨੂੰ ਨਜੀਬੁੱਦੌਲਾ ਆ ਕੇ ਮਿਲਿਆ। ਮਰਾਠਿਆਂ ਤੇ ਅਫਗਾਨਾਂ ਦੀ ਪਹਿਲੀ ਟੱਕਰ ਜਮਨਾ ਦੇ ਬੁਰਾਰੀ ਘਾਟ ਤੇ ਹੋਈ, ਜਿਸ ਵਿੱਚ ਅਫਗਾਨ ਮਾਮੂਲੀ ਵਿਰੋਧ ਮਗਰੋਂ ਜੇਤੂ ਰਹੇ ਤੇ ਮਰਾਠਿਆਂ ਦਾ ਸੈਨਾਪਤੀ ਦੱਤਾ ਜੀ ਸ਼ਿੰਦੇ ਮਾਰਿਆ ਗਿਆ। ਇਸ ਮਗਰੋਂ ਜੋੜ ਤੋੜ ਦਾ ਗੇੜ ਚੱਲਿਆ। ਮਰਾਠਿਆਂ ਤੇ ਅਫਗਾਨਾਂ ਦੋਹਾਂ ਦਾ ਜ਼ੋਰ ਇਸ ਗੱਲ ਤੇ ਲੱਗਿਆ ਹੋਇਆ ਸੀ ਕਿ ਵੱਧ ਤੋਂ ਵੱਧ ਰਾਜੇ ਰਜਵਾੜੇ ਆਪਣੇ ਆਪਣੇ ਨਾਲ ਰਲਾਏ ਜਾਣ। ਵੱਡੀ ਗੱਲ ਸ਼ੁਜਾਉਦੌਲਾ ਦੀ ਹਾਂ ਨਾ ਤੇ ਖੜ੍ਹੀ ਸੀ। ਉਹ ਜਿਸ ਪਾਸੇ ਹੋ ਜਾਂਦਾ, ਪਾਸਾ ਉਸੇ ਦਾ ਭਾਰਾ ਹੋ ਜਾਣਾ ਸੀ। ਉਸ ਕੋਲ 40,000 ਦੇ ਲਗਭਗ ਫੌਜ ਸੀ। ਦੋਹਾਂ ਧਿਰਾਂ ਨੇ ਉਸ ਨੂੰ ਨਾਲ ਰਲਾਉਣ ਦੀ ਪੂਰੀ ਵਾਹ ਲਾਈ, ਪਰ ਅਬਦਾਲੀ ਨੇ ਨਜੀਬੁੱਦੌਲੇ ਰਾਹੀਂ ਲਿਖਵਾ ਭੇਜਿਆ, ਜੇ ਤੁਸੀਂ ਇਸ ਜੰਗ ਵਿੱਚ ਸਾਡੀ ਮਦਦ ਕਰੋ ਤਾਂ ਦਿੱਲੀ ਦੀ ਵਜ਼ੀਰੀ ਮੈਂ ਤੁਹਾਨੂੰ ਹੁਣੇ ਲਿਖ ਕੇ ਦਿੰਦਾ ਹਾਂ। ਤੇ ਸ਼ੁਜਾਉਦੌਲਾ ਨੇ ਅਫਗਾਨਾਂ ਨੂੰ ਚੁਣਿਆ। ਸਭ ਤਰ੍ਹਾਂ ਦੀ ਗੰਢ ਤੁੱਪ ਕਰਨ ਮਗਰੋਂ ਪੇਸ਼ਵਾ ਦਾ ਭਾਈ ਮਰਾਠਾ ਸਰਦਾਰ ਸਦਾਸ਼ਿਵ ਰਾਓ ਆਪਣੇ ਲਸ਼ਕਰ ਸਮੇਤ ਅਫਗਾਨਾਂ ਦਾ ਮੁਕਾਬਲਾ ਕਰਨ ਲਈ ਡਟ ਕੇ ਖਲੋ ਗਿਆ। ਸਦਾਸ਼ਿਵ ਸੱਚਮੁੱਚ ਯੋਧਾ ਸਰਦਾਰ ਸੀ ਤੇ ਸਨਮੁਖ ਜੰਗ ਲੜਨ ਦਾ ਚਾਹਵਾਨ ਸੀ। ਉਹ ਆਮ ਸਰਦਾਰਾਂ ਵਾਂਗ ਪਿੱਛੇ ਹਾਥੀ ਤੇ ਬੈਠ ਕੇ ਜੰਗ ਵੇਖਣ ਦਾ ਇੱਛੁਕ ਨਹੀਂ ਸੀ। ਉਸ ਦਾ ਭਰੋਸਾ ਸੀ ਕਿ ਜੰਗ ਮੈਦਾਨ ਵਿੱਚ ਉਤਰ ਕੇ ਲੜੀ ਜਾਵੇ ਤਾਂ ਜਿੱਤੀ ਜਾਂਦੀ ਹੈ। ਮਰਾਠਾ ਫੌਜ ਦੀ ਅਗਵਾਈ ਪੇਸ਼ਵਾ ਦਾ ਪੁੱਤਰ ਵਿਸ਼ਵਾਸ ਰਾਓ ਕਰ ਰਿਹਾ ਸੀ। ਉਹ ਉਮਰ ਵਿੱਚ ਹਜੇ ਹੌਲਾ ਸੀ, ਸੋ ਸਦਾਸ਼ਿਵ ਨੇ ਬਾਜੀ ਰਾਓ ਤੇ ਮਸਤਾਨੀ ਦੇ ਪੁੱਤਰ ਸ਼ਮਸ਼ੇਰ ਬਹਾਦਰ ਨੂੰ ਸਦਾ ਵਿਸ਼ਵਾਸ ਰਾਓ ਦੇ ਨਾਲ ਪਰਛਾਵਾਂ ਬਣ ਕੇ ਰਹਿਣ ਲਈ ਕਿਹਾ ਹੋਇਆ ਸੀ। ਹੁਣ ਦੋਹੇਂ ਫੌਜਾਂ ਦੇ ਵਿਚਾਲੇ ਜਮਨਾ ਸੀ, ਜੋ ਪਾਣੀ ਦੇ ਜ਼ਿਆਦਾ ਬਹਾਅ ਕਾਰਨ ਚੜ੍ਹੀ ਹੋਈ ਸੀ, ਸੋ ਉਸ ਉੱਤੇ ਕੋਈ ਨਵਾਂ ਪੁਲ ਬਣਾਉਣਾ ਸੌਖਾ ਕੰਮ ਨਹੀਂ ਸੀ। ਸਦਾਸ਼ਿਵ ਨੇ ਸੋਚਿਆ ਕਿ ਇੰਜ ਵਿਅਰਥ ਪਾਣੀ ਲੱਥ ਜਾਣ ਦੀ ਉਡੀਕ ਕਰਨ ਨਾਲੋਂ ਚੰਗਾ ਹੈ ਕਿ ਉਹ ਦਿੱਲੀ ਨੂੰ ਚਾਲਾ ਪਾ ਦੇਣ। ਇਸ ਨਾਲ ਇੱਕ ਤਾਂ ਅਸੀਂ ਦਿੱਲੀ ਫਤਿਹ ਕਰ ਲਵਾਂਗੇ ਤੇ ਨਾਲ ਹੀ ਦਿੱਲੀ ਵਾਲੇ ਪੁਲਾਂ ਤੋਂ ਜਮਨਾ ਪਾਰ ਕੀਤੀ ਜਾ ਸਕੇਗੀ। ਸਦਾਸ਼ਿਵ ਦੇ ਬੋਲਾਂ ਵਿੱਚ ਦ੍ਰਿੜਤਾ ਸੀ। ਉਸ ਦੀ ਇਹ ਵਿਉਂਤ ਉਸ ਦੇ ਬਾਕੀ ਸਾਥੀਆਂ ਤੇ ਸੈਨਾਪਤੀਆਂ ਨੂੰ ਭਾ ਗਈ। ਮਰਾਠਾ ਸੈਨਾ ਨੇ ਦਿੱਲੀ ਵੱਲ ਕੂਚ ਕਰ ਦਿੱਤਾ। ਇੱਕ ਦੋ ਦਿਨ ਮਗਰੋਂ ਜਦ ਅਬਦਾਲੀ ਨੂੰ ਮਰਾਠਿਆਂ ਦੇ ਜਮਨਾ ਦੇ ਪਰਲੇ ਕੰਢਿਓਂ ਤੁਰ ਜਾਣ ਦਾ ਪਤਾ ਲੱਗਿਆ ਤਾਂ ਉਸਨੇ ਤੁਰੰਤ ਸੂਹੀਏ ਭਜਾਏ ਤੇ ਪਤਾ ਕਰਵਾਇਆ। ਮਰਾਠਾ ਸੈਨਾ ਦਿੱਲੀ ਵੱਲ ਜਾ ਰਹੀ ਹੈ ਹਜ਼ੂਰ, ਸੂਹੀਆਂ ਨੇ ਆ ਕੇ ਖਬਰ ਦਿੱਤੀ। ਛੇਤੀ ਨਾਲ ਦਿੱਲੀ ਕੂਚ ਦੀ ਤਿਆਰੀ ਕਰੋ, ਇਸ ਤੋਂ ਪਹਿਲਾਂ ਕਿ ਲਾਲ ਕਿਲੇ ਤੇ ਮਰਾਠੇ ਆਪਣਾ ਪਰਚਮ ਝੁਲਾ ਦੇਣ, ਸ਼ਾਹ ਵਲੀ ਨੂੰ ਅਬਦਾਲੀ ਬੋਲਿਆ। ਪਰ ਇੱਧਰ ਬਿਨਾਂ ਕਿਸੇ ਖਾਸ ਵਿਰੋਧ ਤੋਂ ਮਰਾਠਿਆਂ ਨੇ ਦਿੱਲੀ ਮਾਰ ਲਈ। ਗਾਜੂਦੀਨ ਵਜ਼ੀਰ ਦਾ ਕਠਪੁਤਲੀ ਬਾਦਸ਼ਾਹ ਕੁਝ ਨਾ ਕਰ ਸਕਿਆ ਤੇ ਕਿਲ੍ਹਾ ਛੱਡ ਕੇ ਭੱਜ ਗਿਆ। ਪੇਸ਼ਵਾ ਦੇ ਪੁੱਤਰ ਵਿਸ਼ਵਾਸ ਰਾਓ ਨੂੰ ਦਿੱਲੀ ਤਖਤ ਤੇ ਬਿਠਾਇਆ ਗਿਆ। ਤਦ ਤੀਕ ਅਫਗਾਨ ਵੀ ਦਿੱਲੀ ਪਹੁੰਚ ਗਏ ਤੇ ਮਰਾਠਿਆਂ ਨੇ ਕੁੰਜਪੁਰੇ ਨੂੰ ਚਾਲਾ ਪਾ ਦਿੱਤਾ। ਕੁੰਜਪੁਰਾ ਜਿੱਤਣ ਵਿੱਚ ਵੀ ਉਹਨਾਂ ਨੂੰ ਬਹੁਤੀ ਮੁਸ਼ੱਕਤ ਨਹੀਂ ਕਰਨੀ ਪਈ। ਮਰਾਠਿਆਂ ਵੱਲੋਂ ਪਹਿਲਾਂ ਦਿੱਲੀ ਤੇ ਫਿਰ ਕੁੰਜਪੁਰਾ ਮਾਰ ਲੈਣ ਤੇ ਅਬਦਾਲੀ ਗੁੱਸੇ ਨਾਲ ਭਖਣ ਲੱਗਾ। ਹੁਣ ਉਹ ਇੱਕ ਪਾਸੜ ਜੰਗ ਚਾਹੁੰਦਾ ਸੀ। ਹੁਣ ਸਿਰਫ ਦਿੱਲੀ ਹੀ ਨਹੀਂ, ਦੁਰਾਨੀਆਂ ਦਾ ਪਰਚਮ ਪੂਨੇ ਵੀ ਝੂਲੇਗਾ। ਗੁੱਸੇ ਵਿੱਚ ਬੋਲਦੇ ਹੋਏ ਅਬਦਾਲੀ ਦੀਆਂ ਅੱਖਾਂ ਸੁਰਖ ਲਾਲ ਸਨ। ਆਖਿਰ ਬਹੁਤ ਭੱਜ ਨੱਸ ਮਗਰੋਂ ਦੋਹੇਂ ਫੌਜਾਂ ਪਾਣੀਪਤ ਆ ਲੱਥੀਆਂ, ਪਰ ਇੱਥੇ ਵੀ ਜੰਗ ਇੱਕਦਮ ਸ਼ੁਰੂ ਨਹੀਂ ਹੋਈ। ਰਸਦ ਪਾਣੀ ਪਿੱਛੇ ਛੋਟੀਆਂ-ਮੋਟੀਆਂ ਝੜਪਾਂ ਹੁੰਦੀਆਂ ਰਹੀਆਂ, ਪਰ ਕਿਸੇ ਵੱਡੇ ਹਮਲੇ ਤੋਂ ਦੋਹੇਂ ਫੌਜਾਂ ਬਚਦੀਆਂ ਰਹੀਆਂ। 1.5-2 ਲੱਖ ਅਫਗਾਨ ਤੇ ਏਦੂੰ ਲਗਭਗ ਦੁੱਗਣੇ ਮਰਾਠੇ 3 ਮਹੀਨੇ ਪਾਣੀਪਤ ਵਿੱਚ ਇੱਕ ਦੂਜੇ ਦੇ ਸਾਹਮਣੇ ਬੈਠੇ ਰਹੇ, ਪਰ ਐਡੀ ਫੌਜ ਨੂੰ ਜੇ ਪਿੱਛੋਂ ਲਗਾਤਾਰ ਰਸਦ ਪਾਣੀ ਨਾ ਪਹੁੰਚੇ ਤਾਂ ਕਿੰਨਾ ਕੁ ਚਿਰ ਬੈਠਿਆ ਜਾ ਸਕਦਾ ਹੈ? ਲੜਾਈ ਵਿੱਚ ਤਾਂ ਪਤਾ ਨਹੀਂ ਕਿਸੇ ਸਿਪਾਹੀ ਨੇ ਕਦੋਂ ਮਰਨਾ ਹੈ, ਪਰ ਭੁੱਖ ਨਾਲ ਤਾਂ ਉਹ ਹੁਣ ਤੜਫ ਰਹੇ ਸਨ। ਮਰਾਠਿਆਂ ਦਾ ਵੱਧ ਬੁਰਾ ਹਾਲ ਸੀ। ਇੱਕ ਤਾਂ ਉਹਨਾਂ ਦਾ ਲਸ਼ਕਰ ਵੱਧ ਸੀ ਤੇ ਦੂਜਾ ਨਾਲ ਕਈ ਹਜ਼ਾਰ ਦੀ ਗਿਣਤੀ ਵਿੱਚ ਤੀਵੀਆਂ ਵੀ ਸਨ, ਜੋ ਤੀਰਥ ਯਾਤਰਾ ਤੇ ਗੰਗਾ ਜਮਨਾ ਇਸ਼ਨਾਨ ਲਈ ਉੱਤਰ ਵਿੱਚ ਨਾਲ ਆਈਆਂ ਸਨ। ਸੋ ਸਦਾਸ਼ਿਵ ਰਾਓ ਨੇ ਮਜਬੂਰੀ ਵਿੱਚ ਸਦਾਊਦੌਲਾ ਤੱਕ ਪਹੁੰਚ ਕੀਤੀ ਤੇ ਉਸ ਰਾਹੀਂ ਅਬਦਾਲੀ ਕੋਲ ਸੁਲ੍ਹਾ ਦਾ ਪਰਵਾਨਾ ਭੇਜਿਆ। ਜੇ ਤੁਸੀਂ ਇੱਥੋਂ ਘੇਰਾ ਚੱਕ ਲਓ ਤਾਂ ਅਸੀਂ ਵਾਪਸ ਪੂਨੇ ਮੁੜ ਜਾਣ ਲਈ ਤਿਆਰ ਹਾਂ। ਮੇਰਾ ਕੰਮ ਲੜਨਾ ਹੈ, ਮੈਨੂੰ ਲੜਨਾ ਹੀ ਆਉਂਦਾ ਹੈ, ਸੁਲ੍ਹਾ ਕਰਨੀ ਨਹੀਂ। ਅਬਦਾਲੀ ਮਰਾਠਿਆਂ ਦੀ ਸਥਿਤੀ ਜਾਣਦਾ ਸੀ, ਸੋ ਉਸਨੇ ਸਦਾਸ਼ਿਵ ਦੀ ਪੇਸ਼ਕਸ਼ ਠੁਕਰਾ ਦਿੱਤੀ।
ਆਖਿਰ ਮਰਦੇ ਕੀ ਨਾ ਕਰਦੇ। ਜਦ ਮਰਾਠਿਆਂ ਨੂੰ ਉਹਨਾਂ ਦੇ ਮਿੱਤਰ ਰਾਜਿਆਂ, ਜਿਨ੍ਹਾਂ ਵਿੱਚ ਬਾਬਾ ਆਲਾ ਸਿੰਘ ਵੀ ਸ਼ਾਮਲ ਸੀ, ਵੱਲੋਂ ਆਉਂਦੀ ਰਸਦ ਦੀ ਸਹਾਇਤਾ ਵੀ ਸਰਬੁਲੰਦ ਖਾਨ ਨੇ ਲੁੱਟਣੀ ਸ਼ੁਰੂ ਕਰ ਦਿੱਤੀ ਤਾਂ ਮਰਾਠੇ ਸੈਨਾਪਤੀ ਚੀਕ ਉੱਠੇ। ਫੌਜ ਵਿੱਚ ਬਗਾਵਤ ਫੈਲ ਜਾਵੇਗੀ ਬਾਊ। ਸਿਪਾਹੀ ਕਹਿ ਰਹੇ ਸਨ ਕਿ ਭੁੱਖੇ ਮਰਨ ਨਾਲੋਂ ਤਾਂ ਲੜ ਕੇ ਮਰਨਾ ਚੰਗਾ ਹੈ। ਜੇ ਅਸੀਂ ਹਜੇ ਵੀ ਹਮਲਾ ਕਰਨ ਵਿੱਚ ਢਿੱਲ ਕੀਤੀ ਤਾਂ ਸਾਡੇ ਲਈ ਆਪਣੀ ਫੌਜ ਦਾ ਵਿਰੋਧ ਸਹਿਣਾ ਹੀ ਔਖਾ ਹੋ ਜਾਵੇਗਾ। ਇਕੱਠੇ ਹੋ ਕੇ ਆਏ ਸੈਨਾਪਤੀਆਂ ਨੇ ਸਦਾਸ਼ਿਵ ਨੂੰ ਸੁਚੇਤ ਕੀਤਾ। ਭੁੱਖ ਨਾਲ ਮਰਦੇ ਮਰਾਠਿਆਂ ਨੇ ਹੱਲਾ ਬੋਲ ਦਿੱਤਾ। ਮਰਾਠਾ ਤੋਪਾਂ ਦੇ ਪਹਿਲੇ ਗੋਲੇ ਅਫਗਾਨਾਂ ਦੇ ਉੱਤੋਂ ਦੀ ਲੰਘ ਗਏ। ਕਹਿੰਦੇ ਨੇ ਕਿ ਕੁਝ ਮਰਾਠਾ ਤੋਪਚੀ ਅੰਦਰੋਂ ਅੰਦਰੀ ਲਾਲਚ ਵਸ ਨਜੀਬ ਖਾਨ ਅਫਗਾਨ ਨਾਲ ਮਿਲੇ ਹੋਏ ਸਨ। ਮਰਾਠਾ ਸੈਨਾਪਤੀ ਇਬਰਾਹਿਮ ਖਾਨ ਗਾਰਦੀ 10,000 ਪੈਦਲ ਸੈਨਾ ਲੈ ਕੇ ਨਜੀਬ ਖਾਨ ਤੇ ਜਾ ਪਿਆ। ਉਸਨੇ ਅਫਗਾਨਾਂ ਨੂੰ ਤਕੜੀ ਟੱਕਰ ਦਿੱਤੀ ਤੇ 10-12 ਹਜ਼ਾਰ ਦੁਰਾਨੀ ਥੋੜ੍ਹੇ ਚਿਰ ਵਿੱਚ ਹੀ ਮੌਤ ਦੀ ਨੀਂਦੇ ਸੁਆ ਦਿੱਤੇ। ਨਜੀਬ ਖਾਨ ਡੋਲਦਾ ਜਾਪਿਆ ਤਾਂ ਸ਼ਾਹ ਵਲੀ ਉਸ ਦੀ ਮਦਦ ਲਈ 20,000 ਪਠਾਨ ਲੈ ਕੇ ਆ ਗਿਆ। ਇਹ ਦੇਖਦਿਆਂ ਵਿਸ਼ਵਾਸ ਰਾਓ ਤੇ ਸਦਾਸ਼ਿਵ ਵੀ ਆਪਣੀ ਸੈਨਾ ਸਮੇਤ ਇੱਧਰ ਆ ਕੇ ਡਟ ਗਏ। ਮਰਹੱਟਿਆਂ ਦਾ ਜ਼ੋਰ ਵੱਧਦਾ ਦੇਖਿਆ ਤਾਂ ਅਬਦਾਲੀ ਵੱਡੀ ਫੌਜ ਸਮੇਤ ਇਸ ਮੋਰਚੇ ਤੇ ਪਹੁੰਚ ਗਿਆ। ਮਰਾਠੇ ਬਹੁਤ ਬਹਾਦਰੀ ਨਾਲ ਲੜ ਰਹੇ ਸਨ ਤੇ ਦੁਰਾਨੀਆਂ ਦੇ ਆਹੂ ਲਾਹ ਰਹੇ ਸਨ। ਹੁਣ ਤੱਕ ਤਾਂ ਜੰਗ ਵਿੱਚ ਮਰਾਠਿਆਂ ਦਾ ਪਾਸਾ ਭਾਰੂ ਸੀ। ਸਦਾਸ਼ਿਵ ਤੇ ਉਸ ਦੇ ਸਾਥੀਆਂ ਦਾ ਜੋਸ਼ ਦੇਖ ਕੇ ਇੱਕ ਵਾਰ ਤਾਂ ਕੁਝ ਅਫਗਾਨ ਸਿਪਾਹੀ ਜੰਗ ਵਿੱਚੋਂ ਪਿਛਾਂਹ ਦੌੜੇ। ਰੋਕੋ ਇਹਨਾਂ ਬੁਜ਼ਦਿਲਾਂ ਨੂੰ ਤੇ ਸਿਰ ਕਲਮ ਕਰ ਦਿਓ ਜੇ ਕੋਈ ਮੈਦਾਨ ਛੱਡ ਕੇ ਭੱਜੇ ਤਾਂ, ਅਬਦਾਲੀ ਹਾਥੀ ਤੋਂ ਚੀਕਿਆ। ਡਰਦੇ ਅਫਗਾਨ ਪਿੱਛੇ ਪਰਤ ਆਏ ਤੇ ਮੁੜ ਲੜਨ ਲੱਗੇ। ਨਗਾਰਿਆਂ ਨਰਸਿੰਘਿਆਂ ਵਿੱਚ ਗੂੰਜਦੀਆਂ ਹਰ ਹਰ ਮਹਾਦੇਵ ਤੇ ਅੱਲਾਹੂ ਅਕਬਰ ਦੀਆਂ ਆਵਾਜ਼ਾਂ ਹੋਰ ਬੀਰ ਰਸ ਪੈਦਾ ਕਰ ਰਹੀਆਂ ਸਨ। ਲੋਥਾਂ ਦੇ ਢੇਰ ਲੱਗਦੇ ਜਾ ਰਹੇ ਸਨ। ਲਹੂ ਦੀਆਂ ਵਹਿੰਦੀਆਂ ਧਾਰਾਵਾਂ ਨਦੀ ਤੀਕ ਪਹੁੰਚ ਗਈਆਂ ਤੇ ਜਮਨਾ ਵਿੱਚ ਲਾਲ ਰੰਗ ਦਾ ਪਾਣੀ ਵਹਿਣ ਲੱਗਾ। ਅਬਦਾਲੀ ਨੇ ਸੁਜਾਉ ਦੌਲਾ ਨੂੰ ਇਸ਼ਾਰਾ ਕੀਤਾ ਤੇ ਉਹ ਆਪਣੀ 40,000 ਰਾਖਵੀਂ ਖੜ੍ਹੀ ਫੌਜ ਲੈ ਕੇ ਰਣ ਤੱਤੇ ਵਿੱਚ ਆ ਗਿਆ। ਤਾਜ਼ਾ ਦਮ ਸੈਨਾ ਦੇ ਆ ਜਾਣ ਕਰਕੇ ਅਫਗਾਨਾਂ ਵਿੱਚ ਨਵੀਂ ਰੂਹ ਫੂਕੀ ਗਈ। ਵਿਸ਼ਵਾਸ ਰਾਓ ਹਾਥੀ ਤੋਂ ਉਤਰ ਕੇ ਮੈਦਾਨ ਵਿੱਚ ਆ ਗਿਆ। ਭਾਵੇਂ ਜੋਸ਼ ਦੀ ਕੋਈ ਕਮੀ ਨਹੀਂ ਸੀ, ਪਰ ਸੀ ਤਾਂ ਉਹ ਬਾਲ ਹੀ, ਨਾ ਹੀ ਉਮਰ ਤੇ ਨਾ ਹੀ ਤਜਰਬਾ। ਜੋਸ਼ ਨੂੰ ਜ਼ਾਬਤੇ ਵਿੱਚ ਰੱਖਣ ਵਾਲਾ ਹੋਸ਼ ਹੈ ਹੀ ਨਹੀਂ ਸੀ। ਜਲਦੀ ਹੀ ਇੱਕ ਅਫਗਾਨ ਗੋਲੀ ਉਸ ਦਾ ਮੱਥਾ ਪਾੜ ਗਈ। ਵਿਸ਼ਵਾਸ ਰਾਓ ਦੀ ਸ਼ਹੀਦੀ ਦੇਖ ਕੇ ਸਦਾ ਸ਼ਿਵ ਨੂੰ ਹੋਰ ਰੋਹ ਚੜ੍ਹ ਗਿਆ ਤੇ ਉਸ ਦੀ ਤਲਵਾਰ ਵਿੱਚੋਂ ਅੱਗ ਨਿਕਲਣ ਲੱਗੀ। ਹੁਣ ਤੱਕ ਸਾਰੇ ਮਰਾਠੇ ਸਰਦਾਰ ਤੇ ਸੈਨਾਪਤੀ ਜਾਂ ਤਾਂ ਜ਼ਖਮੀ ਹੋ ਚੁੱਕੇ ਸਨ ਤੇ ਜਾਂ ਚਲਾਣਾ ਕਰ ਗਏ ਸਨ। ਸਮੁੰਦਰ ਦੀ ਇੱਕ ਵੱਡੀ ਛੱਲ ਵਾਂਗ ਸਦਾਸ਼ਿਵ ਅੱਗੇ ਵਧਦਾ ਜਾ ਰਿਹਾ ਸੀ। ਕੁਝ ਸਮੇਂ ਮਗਰੋਂ ਉਹ ਅਫਗਾਨਾਂ ਦੇ ਇੱਕ ਸੰਘਣੇ ਝੁੰਡ ਵਿੱਚ ਪਹੁੰਚ ਗਿਆ। ਸ਼ਸਤਰ ਉਸ ਦੇ ਹੱਥੋਂ ਡਿੱਗ ਪਿਆ ਤੇ 6-7 ਕਾਬਲੀ ਬਰਛੇ ਉਸ ਦੇ ਸੀਨੇ ਤੋਂ ਪਾਰ ਹੋ ਗਏ।
ਪਰ ਫਿਰ ਵੀ ਸਦਾਸ਼ਿਵ ਅੰਤਮ ਸੁਆਸ ਤੱਕ ਲੜਦਾ ਰਿਹਾ। ਵਿਸ਼ਵਾਸ ਰਾਓ ਤੇ ਸਦਾਸ਼ਿਵ ਦੇ ਮਾਰੇ ਜਾਣ ਤੇ ਮਰਾਠਾ ਫੌਜ ਵਿੱਚ ਭਗਦੜ ਮਚ ਗਈ। ਆਗੂ ਵਿਹੌਣ ਫੌਜ ਨੂੰ ਸੇਧ ਦੇਣ ਵਾਲਾ ਕੋਈ ਨਾ ਬਚਿਆ ਤੇ ਉਹ ਹਰਫਲ ਕੇ ਪਿੱਛੇ ਭੱਜ ਪਈ। ਹੁਣ ਤਾਂ ਅਫਗਾਨਾਂ ਨੇ ਮਾਨੋ ਵਾਢੀ ਧਰ ਲਈ। ਪਾਣੀਪਤ ਵਿੱਚ 2 ਲੱਖ ਦੇ ਕਰੀਬ ਆਦਮੀ ਇੱਕ ਦਿਨ ਵਿੱਚ ਹੀ ਮਾਰੇ ਗਏ। ਹਾਥੀ, ਘੋੜੇ, ਊਠਾਂ ਦੀ ਗਿਣਤੀ ਤਾਂ ਕਿੰਨ ਕਰਨੀ ਸੀ। 2 ਵਿੱਚੋਂ 1.5 ਲੱਖ ਦੇ ਕਰੀਬ ਮਰਾਠਾ ਸੈਨਾ ਮਾਰੀ ਗਈ ਸੀ। ਮਰਾਠਿਆਂ ਦਾ ਪਾਣੀਪਤ ਵਿੱਚ ਐਸਾ ਲੱਕ ਟੁੱਟਾ ਕਿ ਉਹ ਕਦੇ ਦੁਬਾਰਾ ਪੈਰਾਂ ਸਿਰ ਨਾ ਹੋ ਸਕੇ। ਭੱਜੇ ਜਾਂਦੇ ਮਰਾਠਿਆਂ ਨੂੰ ਤਾਂ ਲਾਲਚ ਵਸ ਕਈ ਥਾਈਂ ਖਲਕਤ ਨੇ ਵੀ ਘੇਰ ਕੇ ਮਾਰਿਆ। ਅਬਦਾਲੀ ਨੇ ਮਰਾਠਿਆਂ ਦਾ ਬਚਿਆ ਸਾਰਾ ਡੇਰਾ ਲੁੱਟ ਲਿਆ, ਜਿਸ ਵਿੱਚ 50 ਲੱਖ ਨਕਦ ਤੋਂ ਬਿਨਾਂ 20 ਲੱਖ ਦੀ ਕੀਮਤ ਦੇ ਸੋਨੇ ਚਾਂਦੀ ਦੇ ਬਰਤਨ ਸਨ, ਜਿਨ੍ਹਾਂ ਵਿੱਚ ਮਰਾਠੇ ਸਰਦਾਰ ਜੰਗ ਦੌਰਾਨ ਵੀ ਭੋਜਨ ਕਰਦੇ ਸਨ। ਜੰਗ ਵਿੱਚ ਵੀ ਰੋਟੀ ਸੋਨੇ ਚਾਂਦੀ ਦੇ ਬਰਤਨਾਂ ਵਿੱਚ। ਦਰਬਾਰਾ ਸਿਉਂ ਹੈਰਾਨ ਹੁੰਦਾ ਬੋਲਿਆ, ਦੇਖ ਲਓ ਫਿਰ ਜੰਗ ਦਾ ਨਤੀਜਾ ਵੀ ਦੇਖ ਲਓ। ਬਾਬੇ ਨੇ ਜਵਾਬ ਦਿੱਤਾ, ਲੁੱਟ ਦੇ ਮਾਲ ਵਿੱਚ ਹੀ ਹਜ਼ਾਰਾਂ ਹਿੰਦੁਸਤਾਨੀ ਔਰਤਾਂ ਤੇ ਮਰਦ ਵੀ ਕੈਦ ਕਰ ਲਏ ਗਏ, ਜਿਨ੍ਹਾਂ ਨੂੰ ਕਾਬਲ ਵਿੱਚ ਲਿਜਾ ਕੇ ਗੁਲਾਮ ਤੇ ਦਾਸ ਬਣਾਇਆ ਜਾਣਾ ਸੀ। ਉਧਰ ਸ਼ਾਹ ਕਈ ਮਹੀਨੇ ਦਿੱਲੀ ਤੇ ਪਾਣੀਪਤ ਵਿੱਚ ਰੁੱਝਿਆ ਰਿਹਾ ਤੇ ਇੱਧਰ ਸਿੰਘਾਂ ਪੰਜਾਬ ਵਿੱਚ ਆਪਣੇ ਮੋਰਚੇ ਪੱਕੇ ਕਰ ਲਏ। ਪੰਜਾਬ ਸੁੰਨਾ ਪਿਆ ਹੋਣ ਕਰਕੇ ਸਿੰਘਾਂ ਲਈ ਸੁਨਹਿਰੀ ਮੌਕਾ ਸੀ। ਕਈ ਸਰਦਾਰਾਂ ਨੇ ਥਾਂ ਪੁਰ ਥਾਂ ਆਪਣੇ ਆਪਣੇ ਕਿਲ੍ਹੇ ਉਸਾਰਨੇ ਸ਼ੁਰੂ ਕਰ ਦਿੱਤੇ। ਅਬਦਾਲੀ ਦਾ ਲਾਹੌਰ ਬਿਠਾਇਆ ਹੋਇਆ ਸੂਬਾ ਕਰੀਮਦਾਦ ਜੈਨ ਖਾਨ ਕੋਲ ਲਾਹੌਰ ਚਲਾ ਗਿਆ ਸੀ, ਜਿੱਥੋਂ ਉਹ ਸ਼ਾਹ ਦੇ ਸੱਦੇ ਤੇ ਦਿੱਲੀ ਪਹੁੰਚ ਗਏ ਸਨ। ਲਾਹੌਰ ਖਾਲੀ ਹੋ ਗਿਆ ਸੀ। ਪੰਜਾਬ ਦਾ ਸੂਬੇਦਾਰ ਅਬਦਾਲੀ ਨੇ ਆਪਣੇ ਚਾਚੇ ਸਰਬੁਲੰਦ ਖਾਨ ਨੂੰ ਲਾਇਆ ਹੋਇਆ ਸੀ, ਜੋ ਕਿ ਸਿੰਘਾਂ ਤੋਂ ਭੈ ਖਾਂਦਾ ਸੀ। ਉਹ ਦੁਬਕ ਕੇ ਜਲੰਧਰ ਵਿੱਚ ਹੀ ਬੈਠਾ ਰਿਹਾ। ਜਦ ਉਸ ਨੂੰ ਕਰੀਮਦਾਦ ਦੇ ਦਿੱਲੀ ਚਲੇ ਜਾਣ ਦੀ ਖਬਰ ਮਿਲੀ ਤਾਂ ਵੀ ਉਸਨੇ ਲਾਹੌਰ ਜਾਣ ਦੀ ਹਿੰਮਤ ਨਾ ਕੀਤੀ। ਉਸਨੇ ਸਗੋਂ ਸਿਆਦਤ ਯਾਰ ਨੂੰ ਲਾਹੌਰ, ਰੁਸਤਮ ਖਾਨ ਨੂੰ ਸਿਆਲਕੋਟ ਤੇ ਸਮੁੰਦ ਖਾਨ ਨੂੰ ਸਰਹੰਦ ਦਾ ਫੌਜਦਾਰ ਲਾਇਆ ਤੇ ਆਪ ਵੀ ਅਬਦਾਲੀ ਦੀ ਛਾਂ ਹੇਠ ਦਿੱਲੀ ਪਾਣੀਪਤ ਨੂੰ ਰਵਾਨਾ ਹੋ ਗਿਆ। ਸਰ ਬੁਲੰਦ ਖਾਨ ਨੇ ਪੰਜਾਬ ਵਿੱਚ ਸਿੰਘਾਂ ਨਾਲ ਮੱਥਾ ਲਾਉਣ ਨਾਲੋਂ ਮਰਾਠਿਆਂ ਨਾਲ ਹੋ ਰਹੀ ਜੰਗ ਵਿੱਚ ਜਾਣ ਨੂੰ ਤਰਜੀਹ ਦਿੱਤੀ। ਕਾਰਨ ਸਾਫ਼ ਸੀ ਕਿ ਅਬਦਾਲੀ ਤੇ ਹੋਰ ਵੱਡੇ ਫੌਜਦਾਰਾਂ ਤੋਂ ਸੱਖਣੇ ਪਏ ਪੰਜਾਬ ਤੋਂ ਉਸ ਨੂੰ ਭੈ ਆਉਣ ਲੱਗਾ ਸੀ ਤੇ ਉਸਨੇ ਆਪਣੀ ਸੁਰੱਖਿਆ ਲਈ ਇੱਥੋਂ ਚਲੇ ਜਾਣਾ ਹੀ ਵਾਜਬ ਜਾਣਿਆ। ਖਾਲਸੇ ਨੇ ਕਈ ਥਾਈਂ ਨਵੇਂ ਕਿਲ੍ਹੇ ਉਸਾਰੇ ਤੇ ਪੁਰਾਣੇ ਪੱਕੇ ਕਰ ਲਏ। ਸਰਦਾਰ ਚੜ੍ਹਤ ਸਿੰਘ ਨੇ ਅਫਗਾਨਾਂ ਦੇ ਟਾਕਰੇ ਲਈ ਗੁੱਜਰਾਂਵਾਲੇ ਵਿੱਚ ਪੱਕਾ ਕਿਲ੍ਹਾ ਖੜ੍ਹਾ ਕਰ ਲਿਆ। ਅਫਗਾਨਾਂ ਦਾ ਪੰਜਾਬ ਵਿੱਚ ਹੁਣ ਵੱਡੇ ਨਗਰਾਂ ਵਿੱਚ ਹੀ ਰਾਜ ਚੱਲਦਾ ਸੀ। ਬਾਹਰ ਸਭ ਥਾਈਂ ਖਾਲਸੇ ਦਾ ਬੋਲਬਾਲਾ ਹੋ ਚੁੱਕਾ ਸੀ।
ਵੱਡੇ ਵੱਡੇ ਜ਼ਮੀਂਦਾਰਾਂ, ਚੌਧਰੀਆਂ ਨੇ ਖਾਲਸੇ ਦੀ ਈਨ ਮੰਨ ਲਈ ਤੇ ਓਟ ਹੇਠ ਆ ਗਏ। ਸਿਆਲਕੋਟ ਦੇ ਫੌਜਦਾਰ ਰੁਸਤਮ ਖਾਨ ਨੇ ਭੁੱਲ ਕਰਕੇ ਸਿੰਘਾਂ ਦਾ ਪਿੱਛਾ ਸ਼ੁਰੂ ਕੀਤਾ, ਪਰ ਜਲਦੀ ਹੀ ਸਿੰਘਾਂ ਨੇ ਉਸ ਨੂੰ ਪੰਜੀ ਦਾ ਭੌਣ ਦਿਖਾ ਦਿੱਤਾ। ਉਸ ਨੂੰ ਨਜ਼ਰਾਨੇ ਦੇ ਕੇ ਆਪਣੀ ਜਾਨ ਬਖਸ਼ਵਾਉਣੀ ਪਈ। ਸਭ ਪਾਸੇ ਨਿਵਾ ਕੇ ਸਿੰਘਾਂ ਨੇ ਲਾਹੌਰ ਦੁਆਲੇ ਆ ਡੇਰੇ ਲਾਏ। ਲਾਹੌਰ ਦੇ ਫੌਜਦਾਰ ਸਿਆਦਤ ਯਾਰ ਨੇ ਸਿੰਘਾਂ ਦਾ ਮੁਕਾਬਲਾ ਤਾਂ ਕੀ ਕਰਨਾ ਸੀ, ਸਗੋਂ ਸਰ ਬੁਲੰਦ ਖਾਨ ਨੂੰ ਆਪਣਾ ਅਸਤੀਫਾ ਭੇਜ ਦਿੱਤਾ। ਸਰ ਬੁਲੰਦ ਖਾਨ ਨੇ ਪਹਿਲਾਂ ਸੂਰਤ ਸਿੰਘ ਨਾਮੀ ਹਿੰਦੂ ਨੂੰ ਤੇ ਉਸਦੇ ਮੁੱਕਰ ਜਾਣ ਮਗਰੋਂ ਮੀਰ ਮੁਹੰਮਦ ਨੂੰ ਲਾਹੌਰ ਭੇਜਿਆ। ਅਬਦਾਲੀ ਨੂੰ ਹਿੰਦੁਸਤਾਨ ਆਏ ਨੂੰ ਲਗਭਗ ਸਵਾ ਸਾਲ ਹੋ ਗਿਆ ਸੀ, ਪਰ ਉਹ ਦਿੱਲੀ ਪਾਣੀਪਤ ਵਿੱਚ ਐਸਾ ਫਸਿਆ ਕਿ ਪੰਜਾਬ ਵੱਲ ਧਿਆਨ ਨਾ ਕਰ ਸਕਿਆ। ਦੀਵਾਲੀ ਨੂੰ ਗੁਰਮਤਾ ਕਰਕੇ ਲਗਭਗ 15,000 ਸਿੰਘਾਂ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਵਿੱਚ ਲਾਹੌਰ ਨੂੰ ਜਾ ਘੇਰਿਆ। ਮੀਰ ਮੁਹੰਮਦ ਨੇ ਸ਼ਹਿਰ ਦੇ ਦਰਵਾਜ਼ੇ ਭੇੜ ਲਏ। ਕਿੰਨੇ ਕੁ ਦਿਨ ਮੀਰ ਕਿਲ੍ਹੇ ਵਿੱਚ ਲੁੱਕ ਕੇ ਬੈਠ ਸਕਦਾ ਸੀ। ਸਿੰਘਾਂ ਬਾਹਰੋਂ ਸਾਰਾ ਸ਼ਹਿਰ ਲੁੱਟ ਲਿਆ ਤੇ ਸ਼ਹਿਰ ਦਾ ਬਾਹਰ ਨਾਲ ਸੰਪਰਕ ਤੋੜ ਦਿੱਤਾ। ਕੋਈ ਵੀ ਸ਼ਹਿਰ ਦੇ ਅੰਦਰ ਜਾਂ ਬਾਹਰ ਆ ਜਾ ਨਹੀਂ ਸਕਦਾ ਸੀ। 11 ਦਿਨ ਇਹ ਘੇਰਾ ਪਿਆ ਰਿਹਾ। ਜੇ ਤੂੰ ਬਾਹਰ ਆ ਕੇ ਸਾਡੇ ਨਾਲ ਟੱਕਰ ਨਾ ਲਈ ਤੇ ਜਾਂ ਬਣਦਾ ਮਾਮਲਾ ਨਾ ਦਿੱਤਾ ਤੇ ਸਿੰਘਾਂ ਦੇ ਰਸਦ ਪਾਣੀ ਲਈ ਨਜ਼ਰਾਨਾ ਭੇਟ ਨਾ ਕੀਤਾ ਤਾਂ ਅਸੀਂ ਛੇਤੀ ਹੀ ਸ਼ਹਿਰ ਦੇ ਦਰ ਭੰਨ ਕੇ ਅੰਦਰ ਆਵਾਂਗੇ, ਫਿਰ ਤੈਨੂੰ ਤੇ ਤੇਰੇ ਸ਼ਹਿਰ ਨੂੰ ਕੋਈ ਨਹੀਂ ਬਚਾ ਸਕੇਗਾ। ਸਿੰਘਾਂ ਨੇ ਮੀਰ ਮੁਹੰਮਦ ਨੂੰ ਸੁਨੇਹਾ ਪਹੁੰਚਾਇਆ। ਉਸ ਨੇ ਆਪਣੇ ਵਕੀਲਾਂ ਰਾਹੀਂ 30,000 ਨਜ਼ਰਾਨਾ ਸਿੰਘਾਂ ਲਈ ਭਿਜਵਾਇਆ ਤੇ ਸਿੰਘ ਘੇਰਾ ਚੱਕ ਕੇ ਅੰਮ੍ਰਿਤਸਰ ਆ ਗਏ। ਖਾਲਸੇ ਦਾ ਮਸਲਾ ਸਿਰਫ ਨਜ਼ਰਾਨਾ ਲੈਣਾ ਨਹੀਂ ਸੀ, ਉਹ ਤਾਂ ਅਫਗਾਨਾਂ ਨੂੰ ਦੱਸਣਾ ਚਾਹੁੰਦੇ ਸਨ ਕਿ ਪਾਈ ਬੈਠੇ ਹੋਣਗੇ ਇਹ ਸਾਰੇ ਹਿੰਦੁਸਤਾਨ ਨੂੰ ਘੇਰਾ, ਪਾਈ ਬੈਠੇ ਹੋਣਗੇ ਸਾਰੇ ਹਿੰਦੁਸਤਾਨ ਨੂੰ ਘੇਰਾ, ਪਰ ਸਾਡੇ ਅੱਗੇ ਤਾਂ ਝੁੱਕ ਕੇ ਨਜ਼ਰਾਨੇ ਭੇਟ ਕਰ ਰਹੇ ਹਨ। ਹੁਣ ਸਤਲੁਜ ਤੋਂ ਚਨਾਹ ਤੀਕ ਸਿੰਘਾਂ ਦਾ ਬੋਲਬਾਲਾ ਸੀ। ਲਗਭਗ 1.5 ਸਾਲ ਮਗਰੋਂ ਅਬਦਾਲੀ ਦਿੱਲੀਓਂ ਵਾਪਸ ਪਰਤਿਆ। ਰਾਹ ਵਿੱਚ ਉਸਨੇ ਮਰਾਠਿਆਂ ਦੀ ਸਹਾਇਤਾ ਕਰਨ ਬਦਲੇ ਆਲਾ ਸਿੰਘ ਨੂੰ ਦੰਡ ਦੇਣ ਦਾ ਫੈਸਲਾ ਕੀਤਾ। ਬਾਬਾ ਆਲਾ ਸਿੰਘ ਨੂੰ ਇਸ ਬਾਰੇ ਸਾਲ ਤੋਂ ਹੀ ਸ਼ੱਕ ਸੀ ਕਿ ਅਬਦਾਲੀ ਮੁੜਦਾ ਹੋਇਆ ਜ਼ਰੂਰ ਉਹਨਾਂ ਨੂੰ ਸਜ਼ਾ ਦੇਵੇਗਾ। ਉਸ ਨੂੰ ਤਾਂ ਬਸ ਇਹੋ ਆਸ ਸੀ ਕਿ ਸ਼ਾਇਦ ਅਬਦਾਲੀ ਪਾਣੀਪਤ ਵਿੱਚ ਹਾਰ ਜਾਵੇ, ਪਰ ਜੇ ਉਹ ਹਾਰ ਵੀ ਜਾਂਦਾ ਤਾਂ ਵੀ ਉਸਨੇ ਮੁੜਨਾ ਤਾਂ ਪੰਜਾਬ ਥਾਣੀਓਂ ਸੀ। ਸੋ ਬਾਬਾ ਆਲਾ ਸਿੰਘ ਨੇ ਆਪਣਾ ਖਜ਼ਾਨਾ ਪਹਿਲਾਂ ਹੀ ਪਾਸੇ ਕਰ ਦਿੱਤਾ ਸੀ। ਅਬਦਾਲੀ ਦੇ ਆਉਣ ਦਾ ਸੁਣ ਕੇ ਉਹ ਪਟਿਆਲਾ ਬਰਨਾਲਾ ਛੱਡ ਕੇ ਮੂਨਕ ਜਾ ਬੈਠਾ। ਅਬਦਾਲੀ ਨੇ ਬਰਨਾਲੇ ਵੱਲ ਕੂਚ ਕੀਤਾ, ਜੋ ਆਲਾ ਸਿੰਘ ਦੀ ਰਾਜਧਾਨੀ ਸੀ। ਆਲਾ ਸਿੰਘ ਦੀ ਰਾਣੀ ਫੱਤੋ ਤੇ ਪੋਤਰਾ ਅਮਰ ਸਿੰਘ ਬਰਨਾਲੇ ਹੀ ਸਨ। ਰਾਣੀ ਨੇ ਦੂਰ ਦ੍ਰਿਸ਼ਟੀ ਤੋਂ ਕੰਮ ਲੈਂਦਿਆਂ ਆਪਣੇ ਵਕੀਲ ਸੁਲਹ ਤੇ ਮਾਫੀ ਲਈ ਅਬਦਾਲੀ ਵੱਲ ਘੱਲੇ। ਆਪ ਰਾਣੀ ਪੋਤਰੇ ਨੂੰ ਨਾਲ ਲੈ ਕੇ ਮੂਨਕ ਚਲੀ ਗਈ। ਸ਼ਾਹ ਦੀਆਂ ਫੌਜਾਂ ਨੇ ਬਰਨਾਲਾ ਲੁੱਟ ਲਿਆ।
ਇਸ ਤੋਂ ਪਹਿਲਾਂ ਕਿ ਅਫਗਾਨ ਸੈਨਾ ਮੂਨਕ ਪਹੁੰਚਦੀ, ਬਾਬਾ ਆਲਾ ਸਿੰਘ ਸਥਿਤੀ ਤਾੜਦਿਆਂ ਆਪ ਹੀ ਅਬਦਾਲੀ ਦੇ ਦਰਬਾਰ ਹਾਜ਼ਰ ਹੋ ਗਿਆ। ਸਜ਼ਾ ਵਜੋਂ ਉਸ ਨੂੰ ਕੈਦ ਕਰ ਲਿਆ ਗਿਆ। ਰਾਣੀ ਫੱਤੋ ਨੇ ਸ਼ਾਹ ਵਲੀ ਰਾਹੀਂ 4 ਲੱਖ ਨਜ਼ਰਾਨਾ ਦੇ ਕੇ ਆਲਾ ਸਿੰਘ ਨੂੰ ਛੁਡਵਾ ਲਿਆ। ਜਾਂਦਾ ਹੋਇਆ ਅਬਦਾਲੀ ਆਲਾ ਸਿੰਘ ਨੂੰ ਰਾਜੇ ਦਾ ਖਿਤਾਬ ਦੇ ਕੇ ਗਿਆ। ਪੰਜ ਅਬਦਾਲੀ ਨਾਲ ਲਗਾਤਾਰ ਦਸਤ ਪੰਜੇ ਲੈ ਰਿਹਾ ਹੈ। ਪੰਥ ਅਬਦਾਲੀ ਨਾਲ ਲਗਾਤਾਰ ਦਸਤ ਪੰਜੇ ਲੈ ਰਿਹਾ ਹੈ ਤੇ ਆਲਾ ਸੋਂ ਉਸ ਨਾਲ ਸੰਧੀਆਂ ਕਰਕੇ ਉਸ ਤੋਂ ਰਾਜੇ ਦੀ ਪਦਵੀ ਲੈ ਰਿਹਾ ਹੈ। ਪੰਥ ਨੇ ਆਲਾ ਸੋਂ ਦੀ ਇਸ ਹਰਕਤ ਦਾ ਬੁਰਾ ਮਨਾਇਆ। ਸਿੰਘ ਆਲਾ ਸਿੰਘ ਨੂੰ ਗੱਦਾਰ ਆਖ ਕੇ ਸਜ਼ਾ ਦੇਣ ਲਈ ਬਜ਼ਿੱਦ ਸਨ। ਉਹ ਚਾਹੁੰਦੇ ਸਨ ਕਿ ਦਲ ਖਾਲਸਾ ਪਟਿਆਲੇ ਤੇ ਹੱਲਾ ਕਰੇ, ਪਰ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀ ਦੂਰ ਅੰਦੇਸ਼ੀ ਨਾਲ ਇਹ ਭੇੜ ਹੋਣੋਂ ਟਲ ਗਿਆ। ਸਰਦਾਰ ਜੱਸਾ ਸਿੰਘ ਨੇ ਸਿੰਘਾਂ ਨੂੰ ਪਟਿਆਲੇ ਵਾਲਿਆਂ ਨੂੰ ਮਹਾਰਾਜ ਕਲਗੀਧਰ ਪਿਤਾ ਦੇ ਦਿੱਤੇ ਹੁਕਮਨਾਮੇ ਦੀ ਯਾਦ ਦਿਵਾਈ ਤੇ ਇਹ ਭਰਾ ਮਾਰੂ ਜੰਗ ਹੋਣੋਂ ਰੁਕ ਗਈ। ਪਰ ਕੀ ਇਹ ਆਲਾ ਸਿੰਘ ਦੀ ਗਲਤੀ ਨਹੀਂ ਸੀ? ਮੈਂ ਬਾਬੇ ਵੱਲ ਦੇਖਦਿਆਂ ਬੋਲਿਆ, ਜਿਨ੍ਹਾਂ ਦੀ ਦੌੜ ਸਿਰਫ ਰਾਜ ਹੋਵੇ ਉਹਨਾਂ ਤੋਂ ਕਦੇ ਕਦਾਈਂ ਐਸੀਆਂ ਭੁੱਲਾਂ ਹੋ ਜਾਇਆ ਕਰਦੀਆਂ ਨੇ। ਰਾਜਸੀ ਲਾਹੇ ਲੈਣ ਲਈ ਰਾਜੇ ਅਕਸਰ ਸਮਝੌਤਿਆਂ ਤੇ ਦਸਤਖਤ ਕਰਦੇ ਰਹਿੰਦੇ ਹਨ, ਫੇਰ ਭਾਵੇਂ ਉਹ ਦਸਤਖਤ ਉਹਨਾਂ ਦੇ ਕੌਮੀ ਸਿਧਾਂਤਾਂ ਦੇ ਉਲਟ ਹੀ ਕਿਉਂ ਨਾ ਹੋਣ। ਭਵਿੱਖ ਵਿੱਚ ਵੀ ਤੁਹਾਨੂੰ ਇਹ ਸਭ ਦੇਖਣ ਨੂੰ ਮਿਲੇਗਾ, ਪਰ ਸਦਾ ਯਾਦ ਰੱਖਿਓ ਸਰਦਾਰ ਜੱਸਾ ਸਿੰਘ ਵਾਲੀ ਦੂਰ ਅੰਦੇਸ਼ੀ ਜਦ ਕੋਈ ਬਾਹਰਲਾ ਹਮਲਾਵਰ ਹੋ ਕੇ ਆਏ ਤਾਂ ਪਹਿਲਾਂ ਉਸ ਨਾਲ ਨਿਬੜਨਾ ਜ਼ਰੂਰੀ ਹੈ। ਇਹ ਨਾ ਹੋਵੇ ਕਿ ਆਪਣਿਆਂ ਨੂੰ ਗੱਦਾਰੀਆਂ ਦੀਆਂ ਸਜ਼ਾ ਦੇਣ ਲੱਗਿਆਂ ਬਾਹਰਲਿਆਂ ਵੱਲੋਂ ਧਿਆਨ ਭਟਕ ਹੀ ਜਾਵੇ। ਬਾਬੇ ਨੇ ਸਾਨੂੰ ਭਵਿੱਖ ਲਈ ਸੁਚੇਤ ਰਹਿਣ ਬਾਰੇ ਤਾਂ ਸਮਝਾ ਦਿੱਤਾ, ਪਰ ਸਵਾਲ ਮੇਰੇ ਅੰਦਰ ਉਵੇਂ ਖਲੋਤਾ ਸੀ ਕਿ ਕੀ ਆਲਾ ਸਿੰਘ ਨੇ ਗਲਤੀ ਨਹੀਂ ਕੀਤੀ ਸੀ? ਬਾਬਾ ਮੇਰੇ ਚਿਹਰੇ ਤੋਂ ਸਵਾਲ ਪੜ੍ਹਦਿਆਂ ਬੋਲਿਆ, ਹਾਂ ਕੀਤੀ ਸੀ, ਪਰ ਉਹਨਾਂ ਕੋਲ ਮਹਾਰਾਜ ਦਾ ਹੁਕਮਨਾਮਾ ਸੀ ਜਿਸ ਤੇ ਲਿਖਿਆ ਸੀ, ਮੇਰੀ ਤੇਰੇ ਉੱਪਰ ਬਹੁਤ ਖੁਸ਼ੀ ਹੈ, ਤੇਰਾ ਘਰ ਮੇਰਾ ਹੈ, ਤੁਧ ਹੁਕਮ ਦੇਖਦਿਆਂ ਹੀ ਛੇਤੀ ਅਸਾਡੇ ਹਜ਼ੂਰ ਆਵਣਾ, ਤੇਰਾ ਘਰ ਮੇਰਾ ਅਸੇ ਤੇਰੇ ਉੱਤੇ ਅਸਾਡੀ ਖਰੀ ਮਿਹਰ। ਹੁਣ ਤੁਸੀਂ ਦੱਸੋ, ਜਦ ਮਹਾਰਾਜ ਨੇ ਉਹਨਾਂ ਨੂੰ ਐਸਾ ਵਰ ਦਿੱਤਾ ਕਿ ਤੇਰਾ ਘਰ ਮੇਰਾ ਅਸੇ, ਤਾਂ ਖਾਲਸਾ ਕਿਵੇਂ ਉਹਨਾਂ ਉੱਤੇ ਕੋਈ ਧਾਵਾ ਕਰ ਸਕਦਾ ਹੈ? ਬਾਬੇ ਨੇ ਗੱਲ ਖੋਲ੍ਹ ਕੇ ਕਹੀ ਤਾਂ ਮੇਰੇ ਮੂੰਹੋਂ ਬਸ ਸੱਤ ਬਚਨ ਬਾਬਾ ਜੀ ਨਿਕਲਿਆ। ਸ਼ਾਇਦ ਨਿਕਲਣਾ ਵੀ ਇਹੋ ਚਾਹੀਦਾ ਸੀ। ਸਰਹੰਦ ਦਾ ਸੂਬੇਦਾਰ ਅਬਦਾਲੀ ਨੇ ਜੈਨ ਖਾਨ ਨੂੰ ਮੁਕੱਰਰ ਕੀਤਾ। ਸਤਲੁਜ ਤੱਕ ਤਾਂ ਸਭ ਠੀਕ-ਠਾਕ ਚੱਲਦਾ ਰਿਹਾ। ਸਤਲੁਜ ਪਾਰ ਕਰਦਿਆਂ ਸਿੰਘ ਅਬਦਾਲੀ ਨੂੰ ਠਿੱਠ ਕਰਨ ਲੱਗੇ। ਪਾਣੀਪਤ ਵਿੱਚ ਮਰਾਠਿਆਂ ਦਾ ਲੁੱਟਿਆ ਖਜ਼ਾਨਾ ਤੇ 2 ਮਹੀਨੇ ਦੇ ਕਰੀਬ ਦਿੱਲੀ ਵਿੱਚ ਮਚਾਈ ਲੁੱਟ ਨਾਲ ਲੱਦਿਆ ਹੋਇਆ ਕਾਫਲਾ ਲੈ ਕੇ ਅਬਦਾਲੀ ਸਤਲੁਜ ਤੇ ਪਹੁੰਚਿਆ। ਸਤਲੁਜ ਤੱਕ ਪਹੁੰਚਦਿਆਂ ਉਸ ਦੀ ਲੁੱਟ ਦੇ ਮਾਲ ਵਿੱਚ ਵਾਧਾ ਹੁੰਦਾ ਰਿਹਾ ਸੀ, ਪਰ ਪਰ ਕੀ? ਇੰਦਰਜੀਤ ਬੋਲਿਆ। ਪਰ ਇਹ ਕਿ ਹੁਣ ਉਹ ਸਤਲੁਜ ਪਾਰ ਕਰ ਗਿਆ ਸੀ। ਕਹਿੰਦਿਆਂ ਬਾਬਾ ਉੱਠਿਆ ਤੇ ਦਰਿਆ ਕਿਨਾਰੇ ਖੜ੍ਹੇ ਸਿੰਘਾਂ ਕੋਲ ਚਲਾ ਗਿਆ। ਦਰਿਆ ਕੋਲੋਂ ਕੁਝ ਖੜਕੇ ਦੀ ਆਵਾਜ਼ ਆਈ ਸੀ। ਜਾਪਦਾ ਸੀ ਜਿਵੇਂ ਕੋਈ ਬੇੜੀਆਂ ਦੇ ਚੱਪੂ ਚੱਲ ਰਹੇ ਹੋਣ। ਸ਼ਾਇਦ ਬਾਬਾ ਵੀ ਉਸੇ ਆਵਾਜ਼ ਨੂੰ ਸੁਣ ਕੇ ਉੱਧਰ ਗਿਆ ਸੀ। ਸਿੰਘਾਂ ਨੇ ਮਸਾਲਾਂ ਬਾਲ ਕੇ ਦਰਿਆ ਦੇ ਕਈ ਪਾਸੇ ਦੇਖਿਆ, ਪਰ ਕੁਝ ਨਜ਼ਰ ਨਹੀਂ ਆਇਆ। ਸ਼ਾਇਦ ਦੁਸ਼ਮਣ ਦੇ ਸੂਹੀਏ ਹੋਣ, ਮੇਰੇ ਮਨ ਵਿੱਚ ਖਿਆਲ ਆਇਆ। ਐਡੇ ਜੋਗੇ ਨਹੀਂ ਉਹ ਕਿ ਰਾਤ ਨੂੰ ਦਰਿਆ ਪਾਰ ਕਰਕੇ ਸਾਡੇ ਤੇ ਹਮਲਾ ਕਰ ਸਕਣ। ਮੈਂ ਹਜੇ ਸੋਚ ਹੀ ਰਿਹਾ ਸੀ ਕਿ ਸਾਡੇ ਮਗਰ ਖਲੋਤਾ ਨਿਹੰਗ ਸਿੰਘ ਬੋਲਿਆ, ਹੋ ਸਕਦਾ ਉਸਨੇ ਮੇਰੇ ਚਿਹਰੇ ਦੀ ਪਰੇਸ਼ਾਨੀ ਪੜ੍ਹ ਲਈ ਹੋਵੇ। ਧੰਨਵਾਦ।